ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋ। ਜਿਵੇਂ ਕਿ ਦੇਵਗਨ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋ, ਬਹੁਤ ਹੀ ਸੋਹਣੀਆਂ ਵੀਡੀਓ ਹੁੰਦੀਆਂ ਉਹਨਾਂ ਦੀਆਂ। ਸੋ ਉਹ ਤਾਂ ਹੁਣ ਕਾਫੀ ਫੇਮਸ ਹੋ ਚੁੱਕੇ ਆ। ਜਿਵੇਂ ਕਿ ਉਹਨਾਂ ਦੇ YouTube ਤੇ ਤੁਹਾਨੂੰ ਪਤਾ ਹੀ ਆ ਕਿ 1 ਮਿਲੀਅਨ ਸਬਸਕ੍ਰਾਈਬਰ ਵੀ ਹੋ ਗਏ ਆ, ਕਿਉਂਕਿ ਹੁਣ ਉਹਨਾਂ ਦੀ ਕਾਫੀ ਚੜ੍ਹਾਈ ਹੈ, ਕਿਉਂਕਿ ਦੇਵ ਵੀਰ ਜੀ ਨੇ ਕਾਫੀ ਮਤਲਬ ਮਿਹਨਤ ਕੀਤੀ ਆ। ਜ਼ੀਰੋ ਲੈਵਲ ਤੋਂ ਮਤਲਬ ਉੱਪਰ ਨੂੰ ਉੱਠੇ ਆ ਤੇ ਬਹੁਤ ਮਿਹਨਤ ਕਰਕੇ ਮਤਲਬ ਵੀ ਅੱਗੇ ਆਏ ਆ। ਸੋ ਹੁਣ ਉਹਨਾਂ ਦੀ ਜਿਵੇਂ ਕਿ ਆਪਾਂ ਤੁਹਾਨੂੰ ਦੱਸ ਦਈਏ ਕਿ ਉਹ ਹੁਣ ਲੁਧਿਆਣੇ ਵਿੱਚ ਉਹਨਾਂ ਦਾ ਇੱਕ ਜਿਵੇਂ ਪ੍ਰਮੋਸ਼ਨ ਆ ਜਿਵੇਂ ਕਰਾਣੀ ਉਹਨਾਂ ਨੇ, ਨਾਲ ਇਹ ਮਿਲ ਰਹੇ ਆ ਦੇਵ ਖਰੋੜ ਔਰ ਬਾਣੀ ਸੰਧੂ ਨੂੰ। ਸੋ ਹੁਣ ਵੱਡੇ ਵੱਡੇ ਸਿੰਗਰਾਂ ਦੇ ਨਾਲ, ਆਰਟਿਸਟਾਂ ਦੇ ਨਾਲ ਉਹ ਮਿਲ ਰਹੇ ਆ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਬਹੁਤ ਜ਼ਿਆਦਾ ਲੋਕ ਜਿਹੜੇ ਉਹ ਸਾਨੂੰ ਮਿਲਣਾ ਵੀ ਚਾਹੁੰਦੇ ਆ। ਸੋ ਉਹਨਾਂ ਨੇ ਸਾਰਿਆਂ ਨੂੰ ਕਿਹਾ ਹੈ ਕਿ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਲੁਧਿਆਣੇ ਦੇ Grand walk ਵਿੱਚ ਪਹੁੰਚ ਜਾਇਓ, ਕਿਉਂਕਿ ਉੱਥੇ ਦੇਵ ਖਰੋੜ ਅਤੇ ਬਾਣੀ ਸੰਧੂ ਵੀ ਆ ਰਹੇ ਆ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਲਈ, ਡਾਕੂਆਂ ਦਾ ਮੁੰਡਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਾਣੀ ਸੰਧੂ ਤੇ ਦੇਵ ਖਰੋੜ ਦੀ ਫਿਲਮ ਆ ਰਹੀ ਹੈ ਡਾਕੂਆਂ ਦਾ ਮੁੰਡਾ। ਸੋ ਉਹਨਾਂ ਦੀ ਪ੍ਰਮੋਸ਼ਨ ਹੋਣੀ ਸੀ ਉੱਥੇ। ਉੱਥੇ ਦੇਵਗਨ ਫੈਮਿਲੀ ਵੀ ਪਹੁੰਚੀ ਆ। ਸੋ ਉਹ ਅੱਜ ਮਿਲਣਗੇ ਦੇਵ ਖਰੋੜ ਤੇ ਬਾਣੀ ਸੰਧੂ ਨੂੰ। ਸੋ ਉੱਥੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਇਨਵਾਈਟ ਵੀ ਕੀਤਾ ਹੈ ਕਿ ਜਿਹੜੇ ਸਾਡੇ ਮਤਲਬ ਵੀ ਚਾਹਣ ਵਾਲੇ ਆ, ਸਾਨੂੰ ਜਿਹੜੇ ਬਹੁਤ ਪਿਆਰ ਕਰਦੇ ਆ, ਜਿਹੜੇ ਸਾਨੂੰ ਮਿਲਣਾ ਚਾਹੁੰਦੇ ਆ, ਉਹ ਉੱਥੇ ਪਹੁੰਚ ਜਾਣ ਤਾਂ ਜੋ ਅਸੀਂ ਤੁਹਾਡੇ ਨਾਲ ਮਿਲ ਸਕੀਏ। ਸੋ ਆਪਾਂ ਨਾਲ ਨਾਲ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਰਹੇ ਆ ਕਿ ਉਹ ਉੱਥੇ ਪਹੁੰਚ ਚੁੱਕੇ ਆ ਤੇ ਉੱਥੇ ਮਤਲਬ ਵੀ 6:30 ਬਾਣੀ ਸੰਧੂ ਤੇ ਦੇਵ ਖਰੋੜ ਨੇ ਵੀ ਆਉਣਾ ਹੈ। ਜਿਵੇਂ ਕਿ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੀ ਪ੍ਰਮੋਸ਼ਨ ਆ ਡਾਕੂਆਂ ਦਾ ਮੁੰਡਾ। ਸੋ ਪ੍ਰਮੋਸ਼ਨ ਕਰਨ ਲਈ ਕਿਸੇ ਨਾ ਕਿਸੇ ਸ਼ਹਿਰ ਰੋਜ਼ ਪਹੁੰਚਦੇ ਆ। ਸੋ ਅੱਜ ਉਹ ਲੁਧਿਆਣੇ ਵਿੱਚ ਪਹੁੰਚ ਰਹੇ ਆ ਤੇ ਦੇਵਗਨ ਫੈਮਿਲੀ ਨੂੰ ਵੀ ਉਹ ਮਿਲਣਗੇ। ਤੇ ਦੇਵਗਨ ਫੈਮਿਲੀ ਨੇ ਖੁਦ ਕਿਹਾ ਹੈ ਕਿ ਜਿਹੜੇ ਜਿਹੜੇ ਸਾਨੂੰ ਮਿਲਣਾ ਚਾਹੁੰਦੇ ਆ, ਸਾਨੂੰ ਮਿਲ ਸਕਦੇ ਆ। ਸੋ ਤੁਹਾਨੂੰ ਸਾਰਿਆਂ ਨੂੰ ਦੇਵਗਨ ਫੈਮਿਲੀ ਕਿਵੇਂ ਲੱਗਦੀ ਹੈ, ਜਰੂਰ ਦੱਸਿਓ। ਜਿਵੇਂ ਕਿ ਉਹਨਾਂ ਨੂੰ ਚਾਹਣ ਵਾਲੇ ਕਾਫੀ ਜਾਣੇ ਆ। ਤੁਸੀਂ ਦੇਖਿਆ ਹੀ ਹੋਏਗਾ, ਉਹਨਾਂ ਦੀ ਬੇਟੀ ਜਸ਼ਮੀਤ ਦਾ ਬਰਥਡੇ ਸੀ ਤੇ ਉਸ ਦਿਨ ਹੀ ਉਹਨਾਂ ਦੇ 1 ਮਿਲੀਅਨ ਫਾਲੋਅਰ ਜਿਹੜੇ ਉਹ ਹੋ ਗਏ ਆ। ਉਹਨਾਂ ਨੇ ਸਾਰਾ ਕੁਝ live ਦਿਖਾਇਆ ਸੀ। ਸੋ ਨਾਲ ਹੀ ਉਹਨਾਂ ਨੇ ਮਤਲਬ ਵੀ ਕੇਕ ਵੀ ਕੱਟਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੀ ਬੇਟੀ ਸਾਡੇ ਲਈ ਬਹੁਤ ਲੱਕੀ ਆ, ਕਿਉਂਕਿ 29 ਮਈ ਨੂੰ ਸੀ ਉਹਦਾ ਬਰਥਡੇ ਤੇ ਨਾਲ ਹੀ ਉਹਨਾਂ ਦੀ ਮਤਲਬ 1 ਮਿਲੀਅਨ ਸਬਸਕ੍ਰਾਈਬਰ ਹੋ ਗਏ ਆ, ਜਿਸ ਕਰਕੇ ਉਹਨਾਂ ਨੂੰ ਬਹੁਤ ਸਾਰੇ ਲੋਕ ਹੋਰ ਵੀ ਜਾਣਨ ਲੱਗ ਗਏ ਆ। ਆਪਾਂ ਨੂੰ ਪਤਾ ਹੀ ਆ ਕਿ ਦੇਵਗਨ ਫੈਮਿਲੀ ਬਹੁਤ ਹੀ ਵਧੀਆ ਹੈ, ਕਿਉਂਕਿ ਆਪਾਂ YouTube ਤੇ ਅਕਸਰ ਹੀ ਉਹਨਾਂ ਦੇ ਵਲੌਗਸ ਵਗੈਰਾ ਦੇਖਦੇ ਆ, ਕਿਉਂਕਿ ਉਹ ਸਾਰਿਆਂ ਨਾਲ ਬਹੁਤ ਪਿਆਰ ਕਰਦੇ ਆ। ਉਹਨਾਂ ਨੂੰ ਹਰ ਇੱਕ ਦੀ ਕਦਰ ਹੁੰਦੀ ਆ, ਹਰ ਇੱਕ ਨਾਲ ਮਤਲਬ ਬਹੁਤ ਰਿਸਪੈਕਟ ਨਾਲ ਬੋਲਦੇ ਆ। ਉਹਨਾਂ ਦਾ ਮਤਲਬ ਵੀ ਜਿਹੜੇ ਦੇਵ ਵੀਰ ਜੀ, ਉਹਨਾਂ ਦਾ ਸੁਭਾਅ ਬਹੁਤ ਵਧੀਆ ਹੈ ਤੇ ਉਹ ਆਪਣੀ ਫੈਮਿਲੀ ਨੂੰ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਹੋਰ ਵੀ ਲੋਕਾਂ ਦੀ ਹੈਲਪ ਕਰਦੇ ਆ। ਸੋ ਬਹੁਤ ਨਾਈਸ ਫੈਮਿਲੀ ਹੈਗੀ ਆ। ਤੇ ਤੁਹਾਨੂੰ ਸਾਰਿਆਂ ਨੂੰ ਦੇਵਗਨ ਫੈਮਿਲੀ ਕਿਵੇਂ ਲੱਗਦੀ ਆ, ਜਰੂਰ ਦੱਸਿਓ ਤੇ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।